ਅਡੇ ਤੇ ਗਲੀ ਚ 20 ਤੋਂ 25 ਬੱਚੇ ਗਲੀ ਚ ਖੇਡਦੇ ਰਹਿੰਦੇ ਆ ਚਲੋ ਬੱਚਿਆਂ ਦਾ ਰਾਈਟ ਆ ਉਹ ਜੋ ਫ੍ਰੀडम ਦਾ ਰਾਈਟ ਆਗਾ ਇੱਥੇ ਸਾਡੀ ਗਲੀ ਚ ਕੁਵਾਰਾ ਕੁੱਤੇ ਫਿਰਦੇ ਸਟਰੀਟ ਡੌਗਸ 10 ਤੋਂ 15 ਕੁੱਤੇ ਰੋਜ਼ ਹੀ ਫਿਰਦੇ ਹੁੰਦੇ ਆ ਕੱਲ ਕੀ ਹੋਇਆ ਮੇਰੇ ਬੱਚਾ ਸਵੇਕ 9:00 ਵਜੇ 9:30 ਵਜੇ ਦੇ ਲਗਭਗ ਸਮਾਂ ਹੋਊਗਾ ਮੇਰੇ ਬੱਚੀ 3 ਸਾਲ ਦੀ ਸਮ੍ਰਿਤੀ ਗੋਇਲ ਉਹ ਕੱਲ ਖੇਡ ਰਹੀ ਸੀਗੀ ਦੋ ਬੱਚੇ ਖੇਡ ਰਹੇ ਸੀ ਇੱਕ ਕੁਵਾਰਾ ਕੁੱਤਾ ਆਇਆ ਤੇ ਉਹਦੀ ਬਾਹਂ ਤੇ ਇੱਕਦਮ ਝੱਪਟਾ ਮਾਰ ਕੇ ਤੇ ਬਾਹਂ ਦੇ ਵਿੱਚ ਕਾਫੀ ਡੂੰਘਾਈ ਦੇ ਉਹਨੇ ਜ਼ਖਮ ਦਿੱਤਾ ਉਹਨੇ ਤੇ ਕਾਫੀ ਡੂੰਗੀ ਇੰਜਰੀ ਕੀਤੀ ਹੈਗੀ ਉਹਦੇ ਕੁੱਤੇ ਨੇ ਤੇ ਅਸੀਂ ਇਸ ਨੂੰ ਜੋ ਡਾਕਟਰ ਨੇ ਰਖਾਇਆ ਡਾਕਟਰ ਨੇ ਇਸ ਨੂੰ ਐ ਕਿਹਾ ਵੀ ਇਹ ਕ੍ਰਿਟੀਕਲ ਇੰਜਰੀ ਹੈ ਟਾਈਪ 3 ਕੈਟਾਗਰੀ ਦੀ ਇੱਕ ਇੰਜਰੀ ਹੈਗੀ ਔਰ ਇਸ ਦੇ ਲਈ ਦੇਖੋ ਤੁਸੀਂ ਪ੍ਰਸ਼ਾਸਨ ਵਗੈਰਾ ਨੇ ਕੋਈ ਨਗਰ ਪੰਚਾਇਤ ਆ ਜਾਂ ਐਸਡੀਐਮ ਸਾਹਿਬ ਆ ਜੋ ਕੁੱਤਿਆਂ ਦੇ ਵਾਰਾ ਕੁੱਤੇ ਫੜਦਾ ਤੁਸੀਂ ਦੇਖਦੇ ਹੋ ਪੰਜਾਬ ਵਿੱਚ ਦਿੱਲੀ ਘਟਨਾ ਵਾਪਰਦੀਆਂ ਕਈ ਵਾਰ ਕਿਸੇ ਬੱਚੇ ਦੀ ਮੌਤ ਵੀ ਹੋ ਜਾਂਦੀ ਹੈ ਕੱਲ ਜੋ ਵਾਹਿਗੁਰੂ ਵੱਲੋਂ ਸ਼ੁਕਰਾਨਾ ਜੋ ਵਾਹਿਗੁਰੂ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਬੱਚੇ ਦਾ ਬਚਾਅ ਹੋ ਸਕੇ ਹੁਣੇ ਕਾਫੀ ਜ਼ਿਆਦਾ ਡੂੰਗੀ ਇੰਜਰੀ ਦਿੱਤੀ ਹੈਗੀ ਤੇ ਦੂਜੀ ਗੱਲ ਜਦੋਂ ਅਸੀਂ ਇਹ ਇੰਜਰੀ ਹੋਈ ਤੇ ਅਸੀਂ ਘਬਰਾ ਕੇ ਤਾਂ ਦੂਜਾ ਜਨਾਜ਼ਾ ਸਿਹਤ ਵਿਭਾਗ ਦਾ ਨਿਕਲਿਆ ਜਿੱਥੇ ਪੰਜਾਬ ਸਰਕਾਰ ਦਿੱਲੀ ਰੋਲਾ ਪਾਉਂਦੀ ਹੈ ਕਿ ਸਾਡੀਆਂ ਸਿਹਤ ਸੁਹੂਲਤਾ ਮਹੱਲਾ ਕਲੀਨਿਕ ਜੋ ਵਾਦਾ ਕਰਕੇ ਪੰਜਾਬ ਸਰਕਾਰ ਜੋ ਝਾੜੂ ਦੀ ਆਮ ਆਦਮੀ ਪਾਰਟੀ ਆਈ ਸੀਗੀ ਇਹ ਵਾਦਾ ਕਰਕੇ ਉਹਦਾ ਜਨਾਜ਼ਾ ਨਿਕਲਿਆ ਨਾ ਸਿਵਲ ਹਸਪਤਾਲ 'ਚ ਕੋਈ ਡਾਕਟਰ ਤੇ ਨਾ ਹੀ ਵੈਕਸੀਨ ਸਾਨੂੰ ਕਿਧੋਂ ਕੋਈ ਵੈਕਸੀਨ ਨਹੀਂ ਮਿਲੀ ਮੈਨੂੰ ਮਹਿੰਗੇ ਪਾ ਦਾ ਇਲਾਜ ਪ੍ਰਾਈਵੇਟ ਹਸਪਤਾਲ ਤੋਂ ਕਰਾਉਣਾ ਪਿਆ ਪਰ ਉੱਥੇ ਵੀ ਮੈਨੂੰ ਇੱਕ ਬੰਦਾ ਮਿਲਿਆ ਉਹ ਕਹਿੰਦਾ ਮੇਰੇ ਕੋਲ ਮਤਲਬ ਮੈਂ ਤਾਂ ਚਲੋ ਮਤਲਬ ਐਫਰਟ ਕਰ ਮੈਂ ਸੀਗਾ ਐਲੀਜੀਬਲ ਸੀਗਾ ਮੈਂ ਮੇਰੇ ਕੋਲ ਪੈਸਾ ਸੀਗਾ ਮੈਂ ਕਰਾ ਲਿਆ ਇਲਾਜ ਗਰੀਬੰਦਾ ਕਿੱਥੋਂ ਕਲਾ ਲੂ ਉੱਤੇ ਮੈਨੇ ਇੱਕ ਬੰਦਾ ਮਿਲਿਆ ਹਸਪਤਾਲ ਚ ਕਹਿੰਦਾ ਮੈਂ ਅਜ ਤੱਕ ਟੀਕੇ ਨਹੀਂ ਲਵਾਏ ਕਹਿੰਦਾ ਮੈਨੂੰ ਵੈਕਸੀਨ ਹੀ ਨਹੀਂ ਮਿਲੀ ਦੇਖੋ ਪੰਜਾਬ ਸਰਕਾਰ ਸਿਹਤ ਵਿਭਾਗ ਦਾ ਕਿੰਨਾ ਬੁਰਾ ਹਾਲ ਆ ਸੋ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗਾ ਕਿ ਵਾਰਾ ਕੁੱਤੇ ਨੇ ਉਹਨਾਂ ਨੂੰ ਕੰਟਰੋਲ ਚ ਕੀਤਾ ਜਾਵੇ ਜਾਂ ਕੋਈ ਵੀ ਤੁਹਾਡਾ ਮਤਲਬ ਪਸ਼ੂ ਪਾਲਣ ਵਿਭਾਗ ਆ ਜਾਂ ਕੋਈ ਵੀ ਬੋਰਡ ਬਣੇ ਐਨੀਮਲੀ ਐਨੀਮਲੀ ਵੈਲਫੇਅਰ ਬੋਰਡ ਬਣੇ ਉਹਨਾਂ ਕੁੱਤਿਆਂ ਨੂੰ ਚੱਕ ਕੇ ਕਿਤੇ ਇਹ ਜੀ ਥਾਂ ਤੇ ਰੱਖਿਆ ਜਾਵੇ ਜਿੱਥੇ ਬੱਚਿਆਂ ਨੂੰ ਕੋਈ ਖਤਰਾ ਨਾ ਹੋਵੇ ਬੱਚੇ ਦੇ ਫਰੀडम ਦਾ ਵੀ ਕੋਈ ਮਤਲਬ ਦਾ ਰਾਈਟ ਦਾ ਲੰਘਨ ਨਾ ਹੋਵੇ ਮੇਰੀ ਇਹੀ ਬੇ ਆ ਵੀਡੀਓ ਸੀ ਸਾਡੀ ਗਲੀ ਦੇ ਵਿੱਚ ਕੈਮਰੇ ਲੱਗੇ ਆ ਮੈਂ ਸੀਸੀਟੀਵੀ ਤੁਹਾਨੂੰ ਦੇਖ ਹੀ ਲਿਆ ਤੁਸੀਂ ਸੀਸੀਟੀਵੀ ਵਿੱਚ ਕਿੰਨਿਆ ਗੰਭੀਰੋ ਨੇ ਬੱਚੇ ਨੂੰ ਚਲਾ ਕੇ ਦੂਰ ਮਾਰਿਆ ਗਿਆ ਤੁਸੀਂ ਦੇਖ ਹੀ ਲਿਆ ਬੱਚੇ ਨੂੰ ਕਿਵੇਂ ਬਚਾਇਆ ਗਿਆ ਬੱਚੇ ਨੂੰ ਸਾਡੇ ਇੱਥੇ ਗੁਆੜ ਦੇ ਵਿੱਚ ਇੱਕ ਵਰਕਰ ਆ ਗਏ ਉਹਨਾਂ ਦੇ ਮੈਂ ਧੰਨਵਾਦ ਉਹਨਾਂ ਦਾ ਵੀ ਬਹੁਤ ਕਰਦਾ ਕਿ ਉਹਨਾਂ ਨੇ ਇੱਕ ਝਾੜੂ ਲਗਾ ਰਏ ਸੀ ਉਹ ਸਵਾਈ ਕਰ ਰਹੇ ਸੀ ਉਹਨਾਂ ਦੁਆਰਾ ਬਚਾਇਆ ਗਿਆ ਬੱਚੇ ਨੂੰ ਉਹਨਾਂ ਜੋ ਝਾੜੂ ਕੁੱਤੇ ਦੇ ਭਗਾ ਕੇ ਮਾਰਦਾ ਕੁੱਤਾ ਦੌੜ ਗਿਆ ਉਹ ਜੇ ਉਹ ਨਾ ਹੁੰਦੇ ਤਾਂ ਹੋ ਸਕਦਾ ਮੈਂ ਤੁਹਾਨੂੰ ਦੱਸੀ ਜਾਣਾ ਵੀ ਕੋਈ ਕੋਈ ਮਤਲਬ ਵੱਡੀ ਘਟਨਾ ਵੀ ਵਾਪਰ ਸਾਦੀ ਸੀ ਕਿਉਂਕਿ ਜਿਹੜਾ ਕੁੱਤਾਗਾ ਇਹ ਲਗਭਗ 2-3 ਮਹੀਨਿਆਂ ਦੇ ਵਿੱਚ ਸਾਡੀ ਗਲੀ ਤੇ 4 ਤੋਂ 5 ਲੋਕਾਂ ਨੂੰ ਵੱਢ ਚੁੱਕਿਆ ਅਸੀਂ ਜਵਾਨੀ ਇਸ ਦੀ ਇੱਕ ਕੰਪਲੇਨ ਨਗਰਪੰਚਾਇਤ ਨੂੰ ਵੀ ਕੀਤੀ ਕਿ ਕੁੱਤੇ ਦਾ ਹੱਲ ਕੀਤਾ ਜਾਵੇ ਨੂੰ ਫੜਿਆ ਜਾਵੇ ਪਰ ਸ਼ਾਇਦ ਨਗਰਪੰਚਾਇਤ ਕੋਈ ਵੱਡੀ ਦਰ ਘਟਨਾ ਵਾਪਰਨ ਦੀ ਡੀ ਕਰ ਰਿਹਾ ਕਿ ਕੋਈ ਵੱਡੀ ਦਰ ਘਟਨਾ ਹੋਵੇ ਫਿਰ ਅਸੀਂ ਇਸ ਦਾ ਹੱਲ ਕਰੀਏ ਫਿਰ ਸਰਕਾਰ ਲੋਕਾਂ ਦੇ ਘਰਾਂ 'ਚ ਤੁਰੀ ਫਿਰਦੀ ਹੁੰਦੀ ਹੈ ਇਹ ਸਾਤੂ ਆ ਗਿਆ ਗਲਤੀ ਹੋ ਗਈ ਤੇ ਆਪਾਂ ਵੱਡੀ ਦਰ ਘਟਨਾ ਕਿਉਂ ਵਾਪਰਦੀ ਇਸ ਤੋਂ ਪਹਿਲਾਂ ਹੀ ਇਹਦਾ ਹੱਲ ਕਰ ਲਈਏ ਬਹੁਤ ਵੱਡੀ ਪ੍ਰਸ਼ਾਸਨ ਦੀ ਅੰਗਲੀ ਇਹਨੂੰ ਅੰਗਲੀ ਮੰਗਾ ਅੱਜ ਇਸ ਮੈਲ ਲੈਟਰ ਲਿਖ ਲਈ ਤੇ ਐਸ ਡੀ ਐਮ ਦਫ਼ਤਰ ਤੇ ਅੱਜ ਨਗਰਪੰਚ ਇਸ ਦਿਨ ਇਸ ਨੂੰ ਮੈਂ ਪੰਜਾਬ ਸਰਕਾਰ ਦੇ ਨਗਰਪੰਚਾਇਤ ਦਫ਼ਤਰ ਨੂੰ ਤੇ ਐਸਡੀਐਮ ਸਾਹਿਬ ਨੂੰ ਇਸ ਦਾ ਜ਼ਿੰਮੇਵਾਰ ਮੰਨਦਾ ਹਾਂ। ਉਹਨਾਂ ਦੀ ਜ਼ਿੰਮੇਵਾਰੀ ਬੰਦੀ ਐਸਚ ਚ ਪੂਰੀ। ਮੰਗ ਮੇਰੀ ਪ੍ਰਸ਼ਾਸਨ ਤੋਂ ਇਹੀ ਹੈ ਕਿ ਕੁੱਤੇ ਨੂੰ ਫੜਿਆ ਜਾਵੇ ਜਿੰਨੇ ਵੀ ਸਟਰੀਟ ਡੌਗਸ ਆ ਉਹਨਾਂ ਦੀ ਪ੍ਰੋਪਰ ਵੈਕਸੀਨ ਕੀਤੀ ਜਾਵੇ। ਜੇ ਕੋਈ ਬੋਰਡ ਹੈ ਤਾਂ ਉਹਨਾਂ ਦੁਆਰਾ ਇਹਨਾਂ ਦੀ ਦੇਖਭਾਲ ਕੀਤੀ ਜਾਵੇ। ਅਸੀਂ ਉਹਨੂੰ ਮਾਰਨ ਦੇ ਹੱਕ 'ਚ ਵੀ ਨਹੀਂ ਹੈਗੇ ਕੁੱਤੇ ਨੂੰ ਵੀ ਮਾਰਿਆ ਜਾਵੇ ਜਾਂ ਕਿਸੇ ਸਾਡੀ ਇਸ ਗਲੀ 'ਚ ਮੁਸੀਬਤ ਫੜ ਕੇ ਕਿਸੇ ਹੋਰ ਗਲੀ ਛੱਡਾਵੇ। ਛੱਡਾ ਜਾਵੇ ਅਸੀਂ ਉਹ ਹੱਕ 'ਚ ਵੀ ਨਹੀਂ ਵਿਆਪਦੇ ਗਲਤ ਚ ਮੁਸੀਬਤ ਲਾ ਕੇ ਕਿਸੇ ਹੋਰ ਨੂੰ ਮੁਸੀਬਤ ਦਿੱਤੀ ਜਾਵੇ। ਅਸੀਂ ਅਨੀਮਲੀ ਕੇਅਰ ਦੇ ਉਹਦੇ ਦੁਆਰਾ ਇਹਨਾਂ ਨੂੰ ਕੀਤਾ ਜਾਵੇ ਜਾਂ ਕੋਈ ਐਨਜੀਓ ਉਹਨਾਂ ਦੁਆਰਾ ਇਸ ਦੀ ਕੇਅਰ ਕੀਤੀ ਜਾਵੇ ਇਹਨਾਂ ਨੂੰ ਪ੍ਰੋਪਰ ਵੈਕਸੀਨੇਸ਼ਨ ਇਸ ਦਾ ਡਾਕਟਰੀ ਮੋਆਇਨਾ ਕਰਾਇਆ ਜਾਵੇ ਇੱਕ ਹੋਰ ਵੀ ਮੈਂ ਬੇਨਤੀ ਕਰਦਾਗਾ ਐਸਡੀਐਮ ਸਾਹਿਬ ਨੂੰ ਇਹ ਕੁੱਤੇ ਜੋ ਤੁਹਾਡਾ ਵੈਟਰਨਰੀ ਡਿਪਾਰਟਮੈਂਟ ਆ ਉਸ ਦੁਆਰਾ ਇਸ ਦੇ ਕੁੱਤੇ ਦੀ ਪ੍ਰੋਪਰ ਇਸ ਸੈਂਪਲ ਲੈ ਜਾਣ ਕਿ ਕੋਈ ਇਸ ਨੂੰ ਗੰਭੀਰ ਬਿਮਾਰੀ ਤਾਂ ਨਹੀਂ ਕਿਉਂਕਿ ਜਿੰਨਾਂ ਲੋਕਾਂ ਨੂੰ ਇਹਨੇ ਬਾਈਟ ਕੀਤੀ ਹੈ ਵੱਢਿਆਗਾ ਕਿ ਉਹ ਕੋਈ ਕਿਸੇ ਗੰਭੀਰ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਣ ਇਸ ਤੋਂ ਪਹਿਲਾਂ ਹੀ ਉਹਨਾਂ ਦਾ ਇਲਾਜ ਸੰਭਵ ਹੋ ਸਕੇ ਹੁਣ ਬੱਚੇ ਦੀ ਹਾਲਤ ਕਿਦਾਂ ਬੱਚੇ ਦੀ ਹਾਲਤ ਕ੍ਰਿਟੀਕਲ ਆ ਪਰ ਮਦੇ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ ਠੀਕ ਆ ਬੱਚਾ ਪਰ ਕ੍ਰਿਟੀਕਲ ਹਾਲਾਤ ਹੋਈਆਂ ਕਿਉਂਕਿ ਨਾ ਤਾਂ ਉਹਦੇ ਕੱਲ ਟਾਂਕੇ ਵਗੈਰਾ ਲੱਗੇ ਠੀਕ ਆ ਨਾ ਬੱਚੇ ਦੀ ਇੰਜਰੀ ਕਾਫੀ ਜ਼ਿਆਦਾ ਲੱਗੀ ਹੋਈ ਹੈਗੀ ਬੱਚਾ ਵੀ ਛੋਟਾ ਤੁਸੀਂ ਦੇਖੋ 3 ਸਾਲ ਦਾ ਬੱਚਾ ਵੱਡਾ ਤਾਂ ਚਲੋ ਬੋਲ ਕੇ ਵੀ ਦੱਸ ਦੋ ਬੱਚਾ 3 ਸਾਲ ਦਾ ਨਾ ਤਾਂ ਬੋਲ ਸਕਦਾ ਨਾ ਉਹ ਦੱਸ ਸਕਦਾ ਸੋ ਮੇਰੀ ਪ੍ਰਸ਼ਾਸਨ ਤੋਂ ਮੰਗ ਆ ਕਿ ਇੰਨੀ ਅੰਗੈਲੀ ਨਾ ਵਰਤਿਆ ਕਰੋ ਜੋ ਆਪ ਦਾ ਡਿਊਟੀ ਆ ਤੁਹਾਨੂੰ ਸਰਕਾਰ ਤਨਖਾਹਾਂ ਦਿੰਦੀ ਹੈ ਲੋਕਾਂ ਦੇ ਪੈਸੇ ਟੈਕਸ ਨਾਲ ਤੁਹਾਨੂੰ ਤਨਖਾਹ ਦਿੰਦੀ ਆ ਦੀ ਜੁम्मे ड्यूटी ਨੂੰ ਜੁम्मेवारी ਨੇ ਨਿਭਾਇਆ ਹੈ